ਡੱਲੇਵਾਲ ਸਾਹਿਬ ਹੋਰਾਂ ਦੀ ਗੱਲਬਾਤ ਕਰ ਲਈਏ, ਉਹਨਾਂ ਦੇ ਪਾਣੀ ਪੀਣ ਦੀ ਕਹਾਣੀ ਵੀ ਉਹਦੇ ਵਿੱਚ ਵੀ ਵਿਰੋਧਾਭਾਸ ਹੀ ਹੈ। ਉਹਦੇ 'ਚ ਪੰਧੇਰ ਸਾਹਿਬ ਹੋਰਾਂ ਨੂੰ ਰਿਹਾ ਕਰ ਦਿੱਤਾ ਗਿਆ। ਪਹਿਲਾਂ ਕਹਿੰਦੇ ਕਿ ਡੱਲੇਵਾਲ ਸਾਹਿਬ ਹੋਰਾਂ ਨੇ ਸ਼ਰਤ ਹੀ ਇਹ ਰੱਖੀ ਸੀ ਕਿ ਮੈਂ ਪਾਣੀ ਉਦੋਂ ਤੱਕ ਨਹੀਂ ਪੀਵਾਂਗਾ ਜਦੋਂ ਤੱਕ ਕਿਸਾਨ ਆਗੂ ਤੇ ਜਿਹੜੇ ਕਿਸਾਨ ਸਾਥੀ ਆ ਉਹਨਾਂ ਨੂੰ ਰਿਹਾ ਨਹੀਂ ਕਰੋਗੇ। ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ ਤੇ ਵਿੱਚ ਹੀ ਉਹਨਾਂ ਦੇ ਜਿਹੜਾ ਵਰਤ ਹੈ ਉਹਨੂੰ ਵੀ ਖਤਮ ਕਰਨ ਦੀਆਂ ਗੱਲਾਂ ਰਹੀਆਂ। ਇਹਦੇ 'ਚ ਥੋੜ੍ਹੀ ਜਿਹੀ ਕਨਫਲਿਕਟ ਕਨਫਿਊਜ਼ਨ ਬਣੀ ਹੋਈ ਆ।
ਦੇਖੋ, ਉਹਨਾਂ ਦੀ IT team ਦੇ ਇੱਕ ਮੈਂਬਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ।
ਜੀ।
ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਦੇਖੋ ਮੀਡੀਆ ਸਾਡੇ ਉਲਟ ਹੈ ਬਈ ਅਸੀਂ ਉਸ ਮੀਡੀਆ ਨੂੰ ਤਾਂ ਕੀ ਸਮਝਾਈਏ ਤੇ ਕੀ ਆਪਦਾ ਤਰਕ ਰੱਖੀਏ, ਪਰ ਜਿੱਥੇ ਸਾਡਾ ਜ਼ੋਰ ਹੈਗਾ ਅਸੀਂ ਉੱਥੇ ਕਾਲ ਕਰਕੇ ਕਹਿ ਰਹੇ ਹਾਂ ਕਿ ਭਾਈ ਪਲੀਜ਼ ਸਾਡਾ ਪੱਖ ਰੱਖੋ ਸਹੀ ਢੰਗ ਨਾਲ।
ਹੂੰ ਜੀ। ਜੀ।
ਦੇਖੋ, ਇਹ ਜਦੋਂ ਖਬਰ ਆਈ ਤਾਂ ਖਬਰ ਜਿਹੜੀ ਸੀਗੀ ਉਹ ਇਸ ਤਰ੍ਹਾਂ ਫੈਲਦੀ ਹੈ ਅੱਜ ਕੱਲ੍ਹ ਸਟੇਟ ਪੱਖੀ ਜਿਹੜੀ ਹੁੰਦੀ ਹੈ ਖਾਸ ਤੌਰ ਤੇ ਕਿ ਉਹ ਨੇਰੀ ਬਣ ਜਾਂਦੀ ਹੈ।
ਜੀ।
ਮਸਲਨ ਇੱਕ ਖਬਰ ਫਲੈਸ਼ ਹੁੰਦੀ ਹੈ, ਬ੍ਰੇਕ ਹੁੰਦੀ ਹੈ ਕਿ ਆਹ ਹੋ ਗਿਆ, ਆਹ ਹੋ ਗਿਆ, ਫਿਰ ਪੰਜਾਬੀ ਵਾਲੇ ਆ ਜਾਂਦੇ ਆ ਤਾਂ ਫਿਰ ਹੂਬਹੂ ਅੱਗੇ ਜਿਹੜੇ ਆ ਪੱਤਰਕਾਰ ਆਪਣੇ ਪੇਜਾਂ ਤੇ ਉੱਦਾਂ ਹੀ ਲਿਖ ਦਿੰਦੇ ਆ।
ਹੂੰ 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 ਜੀ।
ਚਲੋ ਹੁਣ ਅਕਸਰ ਕੀ ਹੁੰਦਾ ਹੈ ਕਿ ਇਹ ਤਕਰੀਬਨ ਤਕਰੀਬਨ ਖਬਰਾਂ ਸਹੀ ਹੁੰਦੀਆਂ, ਪਰ ਕਈ ਵਾਰ ਜੋ ਖਬਰ ਹੁੰਦੀ ਹੈ ਅਸਲ 'ਚ ਉਹ ਖਬਰ ਤਾਂ ਹੁੰਦੀ ਹੈ, ਪਰ ਉਸ ਖਬਰ ਦੀ ਇੱਕ ਹੋਰ ਖਬਰ ਹੁੰਦੀ ਹੈ ਜਿਹੜੀ ਮਰ ਚੁੱਕੀ ਹੁੰਦੀ ਹੈ।
ਹੂੰ ਹੂੰ ਜੀ।
ਤਾਂ ਮੈਂ ਥੋੜ੍ਹਾ ਜਿਹਾ ਜਾ ਕੇ ਵੇਖਿਆ ਕਿ ਕੀ ਮਸਲਾ ਕੀ ਚੱਲ ਰਿਹਾ ਹੈ।
ਹੂੰ
ਕਿਉਂ? ਕਿਉਂਕਿ ਜਿਹੜੇ ਬੰਦੇ, ਦੇਖੋ ਤਜਰਬਾ ਬਹੁਤ ਵੱਡੀ ਚੀਜ਼ ਹੈ ਮੇਰਾ ਮੰਨਣਾ,
ਜੀ।
ਜਿਹੜੇ ਬੰਦੇ ਤਸਵੀਰ 'ਚ ਨਜ਼ਰ ਆਏ ਉਹ ਤੇ ਸਾਬਕਾ ਪੁਲਿਸ ਅਧਿਕਾਰੀ ਸੀਗੇ।
ਹੂੰ
ਉਹਨਾਂ 'ਚੋਂ ਇੱਕ ਨੂੰ ਮੈਂ ਜਦੇ ਹੀ ਪਛਾਣ ਲਿਆ, ਉਹ ਸੀਗਾ ਰੋਮਾਣਾ ਸਾਹਿਬ।
ਜੀ।
ਤੇ ਰੋਮਾਣਾ ਸਾਹਿਬ ਤੇ ਰਹਿ ਹੀ ਬਠਿੰਡੇ ਆ, ਇਹ ਬਾਦਲ ਕੇ ਖਾਸਮ ਖਾਸ ਅਫਸਰਾਂ 'ਚੋਂ ਇੱਕ ਸਨ, ਇਹਨਾਂ ਨੂੰ ਤਾਂ ਐਕਸਟੈਂਸ਼ਨ ਦਿੱਤੀ ਹੋਈ ਸੀ।
ਹੂੰ ਜੀ। ਹੂੰ
ਚੰਨੂ ਦੇ ਵਿੱਚ ਜਦੋਂ ਦੀਪ ਵਾਲਿਆਂ ਦਾ ਪਿੰਡ ਹੈ ਨਾ, ਡਿੰਪੀ ਢਿੱਲੋਂ ਦਾ ਪਿੰਡ ਚੰਨੂ ਆ, ਉੱਥੇ ਕੁੜੀ ਮਰ ਗਈ ਬੱਸ ਥੱਲੇ ਆ ਕੇ, ਡਿੰਪੀ ਦਾ ਪਿੰਡ, ਪਿੰਡ ਦੀ ਉਹ ਕੁੜੀ ਤੇ ਸਾਰਾ ਪਿੰਡ ਡਿੰਪੀ ਹੋਰਾਂ ਦੇ ਮੁਖਾਲਫ, ਤੇ ਉੱਥੇ ਵੀ ਰਾਜੀਨਾਮਾ ਕਰਾਉਣ ਵਾਲਿਆਂ ਚੋਂ ਇਹ ਰੋਮਾਣਾ ਸਾਹਿਬ ਇੱਕ ਸਨ।
ਹੂੰ ਜੀ, ਬਿਲਕੁਲ। ਹੂੰ ਜੀ। ਖਿਲਾਫ, ਬਿਲਕੁਲ ਜੀ। ਹੂੰ
ਇਹ ਅਸੀਂ ਬਠਿੰਡੇ ਦੇ ਪੱਤਰਕਾਰ, ਲੰਬੀ ਵਾਲੇ ਪੱਤਰਕਾਰ, ਸਾਰੇ ਚਸ਼ਮਦੀਦ ਆ ਉਸ ਵੇਲੇ ਦੇ ਕਿ ਨਿਬੜਿਆ ਕਿਵੇਂ ਸੀ ਤੇ ਉਹ ਕਿਹੜੇ ਅਫਸਰ ਸੀ ਜਿਨ੍ਹਾਂ ਨੇ ਸੱਥਰ ਤੇ ਆ ਕੇ ਨਿਬੇੜਿਆ ਸੀ।
ਜੀ। ਹੂੰ ਜੀ।
ਮੈਂ ਤੇ ਜਦੇ ਹੀ ਪਛਾਣ ਲਿਆ, ਮੈਂ ਕਿਹਾ ਹਾਲੇ ਵੀ ਇਹ ਤੁਰੇ ਫਿਰਦੇ, ਰਿਟਾਇਰ ਹੋ ਕੇ ਵੀ ਆਰਾਮ ਨਹੀਂ ਕਰ ਰਹੇ।
ਹੂੰ
ਸਰ ਮੈਂ ਕੋਟ ਕਰ ਰਿਹਾ ਘਟਨਾਵਾਂ ਨੂੰ, ਇਹ ਐ ਨਹੀਂ ਹੈ ਕਿ ਮਤਲਬ ਕਿ ਕੋਈ ਗੱਲ ਕਰਕੇ ਤੇ ਨਿਕਲ ਜਾਈਏ ਨਾ।
ਜੀ ਜੀ ਜੀ। ਹੂੰ
ਠੀਕ ਆ, 100 ਗੱਲ ਕਰਦੇ ਹਾਂ, ਕਈ ਵਾਰ ਤੁਹਾਡੀ ਗੱਲ ਜਿਹੜੀ ਹੈ ਨਾ ਠੀਕ ਹੈ, ਗਲਤੀ ਵੀ ਰਹਿ ਜਾਂਦੀ ਹੈ, ਮੈਂ ਨਹੀਂ ਕਹਿੰਦਾ ਕਿ ਅਸੀਂ ਪਰਫੈਕਟ ਹਾਂ, ਪਰ ਉਹ ਯਾਦ ਰਹਿ ਜਾਂਦੀਆਂ ਚੀਜ਼ਾਂ।
ਹੂੰ ਜੀ।
ਅੱਛਾ, ਦੋ ਅਧਿਕਾਰੀ ਉਹੀ ਆ ਜਿਹੜੇ ਡੱਲੇਵਾਲ ਸਾਹਿਬ ਨੂੰ ਮਨਾਉਣ ਪਹਿਲਾਂ ਸ਼ੰਭੂ ਵੀ ਗਏ ਸੀਗੇ,
ਹੂੰ
ਖਨੌਰੀ ਵੀ ਗਏ ਸੀਗੇ ਸ਼ਾਇਦ, ਠੀਕ ਹੈ ਨਾ?
ਜੀ।
ਤਾਂ ਮਤਲਬ ਇਹ ਆ ਕਿ ਉਹੀ ਅਧਿਕਾਰੀ ਉੱਥੇ ਖਲੋਤੇ ਨੇ, ਪਾਣੀ ਦਾ ਗਲਾਸ ਫੜਾ ਰਹੇ ਨੇ, ਤੇ ਹੈਗੇ ਜ਼ਿਆਦਾਤਰ ਸਾਬਕਾ ਅਧਿਕਾਰੀ ਨੇ।
ਹੂੰ।
ਕੀ ਚੱਲ ਰਿਹਾ?
ਜੀ।
ਤਾਂ ਮੇਰਾ ਮੱਥਾ ਠਣਕਿਆ ਤੇ ਮੈਂ ਜਾ ਕੇ ਮਤਲਬ ਕਿ ਥੋੜਾ ਜਿਹਾ ਦੇਖਿਆ ਤਾਂ ਮੈਨੂੰ ਇੱਕ ਸੁਪਰੀਮ ਕੋਰਟ ਦੀ ਸੁਣਵਾਈ ਜਿਹੜੀ ਆ ਨਾ ਉਹ ਮਿਲ ਗਈ ਅੱਜ ਹੀ।
ਹੂੰ।
ਤਾਂ ਉੱਥੇ ਜਿਹੜੇ ਸਾਡੇ ਐਡਵੋਕੇਟ ਜਨਰਲ ਆ, ਉਹਨਾਂ ਨੇ ਜਾ ਕੇ ਇਹ ਗੱਲ ਕਹੀ ਕਿ ਖੁਸ਼ਖਬਰੀ ਹੈ, ਖੁਸ਼ਖਬਰੀ ਵੀ ਜੀਜਾ ਖੁਸ਼ਖਬਰੀ, ਇੱਕ ਗੀਤ ਸੀਗਾ ਨਾ ਜਿੱਦਾਂ, ਤਾਂ ਉਹ ਕਹਿੰਦੇ ਕਿ ਬਈ ਖੁਸ਼ਖਬਰੀ ਹੈ ਮਾਈ ਲਾਰਡ, ਬਈ ਡੱਲੇਵਾਲ ਸਾਹਿਬ ਨੇ ਜਿਹੜਾ 123 ਦਿਨ ਦਾ ਪੁਰਾਣਾ ਇਹਨਾਂ ਦਾ ਫਾਸਟ ਸੀ ਉਹ ਤੋੜ ਦਿੱਤਾ ਹੈ।
ਜੀ। ਹੈਗਾ ਸੀ ਬਿਲਕੁਲ ਜੀ। ਹੂੰ। ਜੀ।
ਤੇ ਉਹ ਜੱਜ ਸਾਹਿਬ ਨੇ ਆਖਿਆ ਵੈਰੀ ਗੁੱਡ, ਵੈਰੀ ਗੁੱਡ ਯਾਰ, ਇਹ ਤਾਂ ਬਹੁਤ ਅੱਛਾ ਕੰਮ ਹੋਇਆ ਭਾਈ ਲੋਕ, ਤੁਸੀਂ ਤਾਂ ਬਹੁਤ ਕਮਾਲ ਕਰ ਦਿੱਤਾ।
ਹੂੰ। ਹੂੰ, You have done great ਹੈ।
ਅੰਗਰੇਜ਼ੀ 'ਚ ਹੁਣ ਪਤਾ ਨਹੀਂ ਕੀ ਕਿਹਾ ਹੋਏਗਾ, ਮੈਨੂੰ ਨਹੀਂ ਜਾਣੀ ਇੰਨਾ ਪਤਾ, ਅਸੀਂ ਤਾਂ ਤੁੱਕੇ ਤਾਕੇ ਲਾ ਲੈਂਦੇ ਅੰਗਰੇਜ਼ੀ ਦੇ ਵਿੱਚ।
ਜੱਜ ਸਾਹਿਬ ਨੇ ਤੇ ਅੰਗਰੇਜ਼ੀ 'ਚ ਸ਼ਾਇਦ ਕਿਹਾ ਹੋਵੇ।
ਤਾਂ ਕਹਿਣ ਦਾ ਮਤਲਬ ਇਹ ਆ ਕਿ 123 ਦਿਨ ਜਿਹੜਾ ਇਹਨਾਂ ਨੇ ਫਾਸਟ ਕੀਤਾ ਉਹ ਤੋੜ ਦਿੱਤਾ ਗਿਆ। ਇਹਦਾ ਕੁਝ ਅਰਥ ਹੋਰ ਨਿਕਲਦਾ ਜੀ।
ਜੀ।
ਸਰ ਜਿਹੜਾ ਫਾਸਟ ਹੈ, ਫਾਸਟ ਦਾ ਮਤਲਬ ਕਿ ਭੋਜਨ ਤਿਆਗ,
ਹੂੰ, ਬਿਲਕੁਲ।
ਠੀਕ ਹੈ ਜੀ। ਇੱਕ ਹੁੰਦੀ ਹੈ ਵਾਟਰ ਫਾਸਟਿੰਗ, ਕਿ ਸ਼ਬਦ ਇਸਤੇਮਾਲ ਕੀਤਾ ਜਾਂਦਾ।
ਪਾਣੀ ਦਾ ਤਿਆਗ ਕਹਿ ਲਓ।
ਯੈਸ ਸਰ, ਅੰਗਰੇਜ਼ੀ ਥੋੜੀ ਥੋੜੀ ਆਉਂਦੀ ਹੈ ਸਾਨੂੰ ਵੀ, ਹੈ ਨਾ, ਥੋੜਾ ਥੋੜਾ ਹੱਸਣਾ ਵੀ ਜ਼ਰੂਰ ਚਾਹੀਦਾ ਤੇ ਹੈ ਨਾ ਅੰਗਰੇਜ਼ੀ 'ਚ, ਹਾਂ ਅੰਗਰੇਜ਼ੀ 'ਚ ਵੀ ਦੱਸਣਾ ਜ਼ਰੂਰ ਚਾਹੀਦਾ।
ਤੇ ਜਿਹੜੀ ਥੋੜੀ ਥੋੜੀ, ਚਲੋ ਜਿਵੇਂ ਦੂਜਾ ਫਾਸਟ ਕਹਿ ਲਓ ਉਹਦੇ 'ਚ ਥੋੜੀ ਥੋੜੀ ਅੰਗਰੇਜ਼ੀ ਵੀ ਬੋਲਣੀ ਜ਼ਰੂਰ ਚਾਹੀਦੀ ਹੈ। ਖੈਰ।
ਤਾਂ ਮਤਲਬ ਕਿ ਉਹ ਹੁੰਦਾ ਇੱਕ ਪਾਣੀ ਵਾਲਾ, ਇਹ ਤੇ ਪਾਣੀ ਪਹਿਲਾਂ ਹੀ ਪੀ ਰਹੇ ਸੀ, ਇਹ ਤੇ ਗਲੂਕੋਜ਼ ਵੀ ਲਵਾ ਰਹੇ ਸੀ, ਭੋਜਨ ਦਾ ਤਿਆਗ।
ਜੀ। ਹੂੰ। ਜੀ।
ਤਾਂ ਤੁਸੀਂ ਉੱਥੇ ਮਤਲਬ ਕਿ ਇੱਕ ਐਸਾ ਦਾਅਵਾ ਕਰ ਦਿੱਤਾ ਕਿ 123 ਦਿਨ ਤੋਂ ਜੋ ਮਰਨ ਵਰਤ ਆਪਾਂ ਕਹਿ ਰਹੇ ਸੀ ਕਿ ਉਹ ਤੋੜ ਦਿੱਤਾ ਗਿਆ।
ਜੀ। ਪਰ ਅਚਾਨਕ ਇਹ ਚੀਜ਼ ਦਾ ਸੱਚਮੁੱਚ ਜਿਹੜਾ ਮਤਲਬ ਵੀ ਹੋਰ ਨਿਕਲਦਾ ਤੇ ਉਹਦਾ ਅਸਰ ਵੀ ਹੋਰ ਪੈਂਦਾ ਫਿਰ।
ਜਦ ਕਿ ਕਹਾਣੀ ਇਹ ਸੀਗੀ ਕਿ ਜਦੋਂ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ, ਇਹਨਾਂ ਦੇ ਨਾਲ ਦਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਤਾਂ ਇਹਨਾਂ ਨੇ ਹਿਰਾਸਤ ਦੇ ਵਿੱਚ ਹੀ, ਹੁਣ ਇਹ ਹਿਰਾਸਤ ਨਹੀਂ ਕਹਿੰਦੇ, ਕਹਿੰਦੇ ਹਸਪਤਾਲ 'ਚ ਆ।
ਹੂੰ। ਜੀ।
ਤਾਂ ਦੱਸਦੇ ਆ ਕਿ ਡੱਲੇਵਾਲ ਸਾਹਿਬ ਹੋਰਾਂ ਨੇ ਨਾਲੇ ਤਾਂ ਪਾਣੀ ਛੱਡ ਦਿੱਤਾ ਤੇ ਨਾਲੇ ਦਵਾਈ ਛੱਡ ਦਿੱਤੀ।
ਹੂੰ।
ਤੁਸੀਂ ਵੇਖਿਆ ਹੋਣਾ ਕਿ ਕੱਲ ਕੁਝ ਸਟੇਟਮੈਂਟਾਂ ਵੀ ਸੀ ਕਿ ਉਹਨਾਂ ਦੀ ਸਥਿਤੀ ਬਹੁਤ ਨਾਜ਼ੁਕ ਹੈ।
ਜੀ।
ਨਾਜ਼ੁਕ ਕਿਉਂ ਹੋਈ? ਕਿ ਨਾ ਦਵਾਈ ਤੇ ਨਾ ਪਾਣੀ।
ਹੂੰ।
ਹੁਣ ਉਹਨਾਂ ਦੀ ਸ਼ਰਤ ਇਹ ਸੀ ਕਿ ਬੰਦੇ ਸਾਡੇ ਰਿਹਾ ਕਰ ਦਿਓ, ਨਹੀਂ ਤਾਂ ਮੈਂ ਪਾਣੀ ਵੀ ਨਹੀਂ ਪੀਣਾ।
ਜੀ।
ਹੁਣ ਬੰਦੇ ਰਿਹਾ ਹੋ ਗਏ, ਪੰਧੇਰ ਸਾਹਿਬ ਰਿਹਾ ਹੋ ਗਏ, ਕੁਹਾੜ ਸਾਹਿਬ ਰਿਹਾ ਹੋ ਗਏ, ਕੁਝ ਹੋਰ ਕਿਸਾਨ ਛੱਡ ਦਿੱਤੇ ਗਏ, ਤਾਂ ਉਹਨਾਂ ਨੇ ਤਾਂ ਪਾਣੀ ਪੀਣਾ ਸੀ।
ਹੂੰ। ਜੀ। ਹੂੰ ਹੂੰ।
ਤਾਂ ਤੁਸੀਂ ਦੇਖ ਲਓ ਕਿ ਸਰਕਾਰ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੁਵਿਧਾ ਕ੍ਰੀਏਟ ਕਰ ਦਿੱਤੀ ਲੋਕਾਂ ਸਾਹਮਣੇ।
ਹੂੰ।
ਅੱਜ ਕੋਈ ਵਿਚਲੀ ਗੱਲ ਨੂੰ ਸਮਝਣ ਵਾਸਤੇ, ਕਿਉਂਕਿ ਦੇਖੋ ਕਿਸਾਨਾਂ ਧੜਿਆਂ 'ਚ ਵੀ ਕਹਿ ਲਓ ਕਿ ਬਹੁਤ ਪਾਟਕ ਹੈ ਨਾ।
ਜੀ।
ਹੁਣ ਜਿਹੜੇ ਐਸਕੇਐਮ ਦੇ ਸਪੋਰਟਰ ਨੇ ਉਹ ਕਹਿ ਰਹੇ ਕਿ ਡੱਲੇਵਾਲ ਨੇ ਉਹਨਾਂ ਦਾ ਸੱਤਿਆਨਾਸ਼ ਕਰਨਾ ਸੀ, ਸੋ ਕਰ ਦਿੱਤਾ।
ਹੂੰ। ਜੀ।
ਉਹ ਤੇ ਮਤਲਬ ਕਿ ਸਵਾਲ ਚੁੱਕ ਰਿਹਾ ਕਿ ਬਿਨਾਂ ਭੋਜਨ ਤੋਂ ਕੋਈ ਇੰਨਾ ਸਮਾਂ ਜਿੰਦਾ ਕਿੱਦਾਂ ਰਹਿ ਜਾਏਗਾ।
ਹੂੰ।
ਮਾਫ ਕਰਨਾ ਬਈ, ਮਤਲਬ ਕਿ ਡੱਲੇਵਾਲ ਸਾਹਿਬ ਨੂੰ ਸਾਰੇ ਲੋਕ ਹੁਣ ਕਹਿ ਲਓ ਕਿ ਆਲੋਚਨਾਤਮਕ ਤਰੀਕੇ ਨਾਲ ਲੈ ਰਹੇ ਆ ਕਿ ਬਾਈ ਸ਼ੱਕ।
ਬਿਲਕੁਲ, ਕਿਤੇ ਨਾ ਕਿਤੇ ਸ਼ੱਕ ਜ਼ਾਹਰ ਕਰ ਰਿਹਾ ਆਪਦਾ।
ਉਦਣ ਕਮੈਂਟ ਤੋਂ ਵੀ ਆਪਾਂ ਕਿਹਾ ਸੀ ਕਿ ਲੋਕ ਸ਼ੱਕ ਤੇ ਕਰਨਗੇ ਤੁਹਾਡੇ ਤੇ ਕਿ ਦੋ ਵੱਡੇ ਨੇਤਾ, ਸਭ ਕੁਝ ਪਤਾ, ਤੁਸੀਂ ਉੱਥੇ ਚਲੇ ਗਏ, ਫੜੇ ਗਏ, ਫਿਰ ਉਸ ਤੋਂ ਬਾਅਦ ਹੁਣ ਇੱਕ ਪਾਸੇ ਰਿਹਾਈ ਹੁੰਦੀ ਆ, ਦੂਸਰੇ ਪਾਸੇ ਨਾਲ ਦੀ ਨਾਲ ਫਾਸਟ ਤੋੜਨ ਵਾਲੀ ਖਬਰ ਬ੍ਰੇਕ ਹੋ ਜਾਂਦੀ ਹੈ।
ਹੂੰ। ਜੀ। ਹੂੰ। ਜੀ।
ਇਹ ਸਭ ਕੁਝ ਹੁਣ ਦੇਖੋ, ਇਹਨੂੰ ਕਵਰ ਕਿਵੇਂ ਕਰੋਗੇ ਤੁਸੀਂ?
ਬਿਲਕੁਲ।
ਕਵਰ ਕਿਵੇਂ ਕਰੋਗੇ ਨਾ? ਸੋ ਇਹ ਸਥਿਤੀ ਆ ਕਿ ਪਤਾ ਨਹੀਂ ਉਹਨਾਂ ਨੇ ਤੋੜਿਆ ਕਿ ਨਹੀਂ ਤੋੜਿਆ, ਹਾਲੇ ਕਿਹੜਾ ਉਹ ਅਫੀਸ਼ੀਅਲੀ ਸਾਡੇ ਸਾਹਮਣੇ ਆਇਆ, ਪਰ ਸਰਕਾਰ ਨੇ ਉਹਨਾਂ ਨਾਲ ਜਿਹੜੀ ਕਰਨੀ ਸੀ ਉਹ ਕਰਤੀ।
ਹੂੰ। ਹੂੰ।
ਹੁਣ ਤੁਸੀਂ ਹਿਸਾਬ ਲਾ ਲਓ IT ਵਾਲੇ, ਚਲੋ ਆਪਾਂ ਤਾਂ ਕੋਟ ਕਰਤਾ ਉਹਨਾਂ ਨੂੰ, ਮੈਂ ਤੇ ਵੈਸੇ ਵੀ ਲੱਭ ਕੇ ਪਹਿਲਾਂ ਲਾਈਨ ਹੀ ਲਿਖੀ ਕਿ ਭਾਈ ਇੱਕ ਧਿਰ ਦਾ ਦਾਅਵਾ ਇਹ ਆ ਕਿ ਉਹ ਜੋ ਸ਼ਰਤ ਸੀਗੀ ਕਿ ਪਾਣੀ ਤਦ ਪੀਣਾ ਜਦ ਬੰਦੇ ਛੱਡੋਗੇ, ਉਹ ਪੂਰੀ ਹੋ ਗਈ ਤਾਂ ਪਾਣੀ ਪੀ ਲਿਆ, ਪਰ ਦੂਜੀ ਧਿਰ ਜਾ ਕੇ ਕਹਿ ਰਹੀ ਹੈ ਕਿ ਉਹਨਾਂ ਨੇ ਮਰਨ ਵਰਤ ਹੀ ਤੋੜ ਦਿੱਤਾ।
ਜੀ। ਹੂੰ। ਹੂੰ। ਜੀ। ਦੂਸਰਾ ਜਿਹੜਾ ਜੀ।
ਤਾਂ ਦੋਨਾਂ ਚੀਜ਼ਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਉਹ ਲੱਗੇ ਤਾਂ ਹੋਏ ਆ, ਪਰ ਕਿਹੜਾ ਕਿਹੜਾ ਸਮਝੇ ਜੀ?
ਹੂੰ।
ਸੋਸ਼ਲ ਮੀਡੀਆ ਦੇ ਵਿੱਚ ਤੇ ਇਹੀ ਹੈ ਕਿ ਇੱਕ ਵਾਰੀ ਤੀਰ ਨਿਕਲ ਗਿਆ ਕਮਾਨ ਚੋਂ, ਬਸ ਫਿਰ ਤੁਸੀਂ ਜਿੰਨਾ ਮਰਜ਼ੀ ਉਹਨੂੰ ਕਵਰ ਕਰਦੇ ਰਹੋ।
ਇੱਕ ਵਾਰੀ ਗੱਲ ਨਿਕਲ ਗਈ ਜੀ। ਹੂੰ। ਜੀ।
ਇਹ ਤੇ ਰਾਕਟ ਦੀ ਸਪੀਡ ਤੋਂ ਵੀ ਦੁੱਗਣੀ ਸਪੀਡ ਹੁੰਦੀ ਹੈ ਇੱਥੇ ਫੈਲਣ ਵਾਲੀ ਗੱਲ।
ਬਿਲਕੁਲ, ਰਾਕਟ ਤਾਂ ਕਿਤੇ ਕਿਤੇ ਦਿਸ ਜਾਂਦਾ ਵੀ ਇੱਧਰ ਨੂੰ ਜਾ ਰਹੇ ਤੇ ਪੋਸਟਾਂ ਦਾ ਪਤਾ ਵੀ ਨਹੀਂ ਲੱਗਦਾ ਕਿੱਧਰ ਨੂੰ ਸ਼ੇਅਰ ਹੋ ਰਹੀਆਂ।
ਸੋ ਬਸ ਲੋਕਾਂ ਨੂੰ ਤੁਹਾਨੂੰ ਪਤਾ ਹੀ ਹੈ ਕੀ ਕਹੀਏ ਜੀ ਹੁਣ। ਤਾਂ ਖੈਰ ਇਹ ਹੈ ਪਾਣੀ ਦੀ ਕਹਾਣੀ ਤੇ ਪਾਣੀ ਚ ਮਧਾਣੀ ਆ ਉਹਦੇ ਤੇ, ਪਰ ਸਰਕਾਰ ਨੇ ਕਹਿ ਲਓ ਕਿ ਦੱਬ ਕੇ ਗੇਮ ਖੇਡ ਦਿੱਤੀ ਹੈ।
ਜੀ। ਹੂੰ। ਜੀ ਜੀ।
ਤੁਸੀਂ ਕੀ ਇਤਬਾਰ ਕਰੋਗੇ ਇਹਨਾਂ ਦਾ? ਹੁਣ ਭਲਵਾਨ ਜੀ ਤੇ 11 ਮੈਂਬਰੀ ਕਮੇਟੀ ਦਾ ਗਠਨ ਕਰੀ ਜਾਂਦੇ ਸੀ ਗੁਰਲਾਲ ਘਨੌਰ ਜੀ ਕਿ ਬਾਈ ਕਿਸੇ ਦਾ ਸਮਾਨ ਜੇ ਗਵਾਚਾ ਤੇ ਅਸੀਂ ਲੱਭ ਕੇ ਦੇਵਾਂਗੇ।
ਹੂੰ।
ਫਿਰ ਲੁਧਿਆਣਾ ਸੌਰੀ ਪਟਿਆਲਾ ਪੁਲਿਸ ਕਹਿ ਰਹੀ ਹੈ ਕਿ ਇੰਨੀਆਂ ਸ਼ਿਕਾਇਤਾਂ ਦਰਜ ਕਰ ਲਈਆਂ ਇਸ ਮਾਮਲੇ 'ਚ, FIR ਦਰਜ ਹੋ ਗਈ।
ਹੂੰ। ਜੀ।
ਤੇ ਸਿੱਧੂ ਸਾਹਿਬ ਆਉਂਦੇ ਆ, ਮਨਦੀਪ ਸਿੰਘ ਸਿੱਧੂ, ਉਹ ਕਹਿੰਦੇ ਕਿ ਕੋਈ ਸ਼ਿਕਾਇਤ ਦਰਜ ਹੀ ਨਹੀਂ ਹੋਈ, ਸਾਡੇ ਕੋਲ ਤਾਂ ਸ਼ਿਕਾਇਤ ਹੀ ਨਹੀਂ ਆਈ। ਇੱਕ ਬੰਦਾ ਸਾਹਮਣੇ ਆਉਂਦਾ ਕੈਮਰਿਆਂ ਦੇ, ਉਹ ਕਹਿੰਦਾ ਕਿ ਮੈਂ ਖਨੌਰੀ ਬਾਰਡਰ ਤੇ ਲੰਗਰ ਸਾਂਭਦਾ ਸਾਂ, ਸਾਡਾ ਤੇ ਸਰੋਂ ਦਾ ਤੇਲ ਵੀ ਚੁੱਕ ਕੇ ਲੈ ਗਿਆ ਥਾਣੇਦਾਰ ਕੌਰਾ, ਉਹ ਪਤਾ ਨਹੀਂ ਕੌਣ ਆ।
ਹੂੰ। ਜੀ।
ਮੈਂ ਹੁਣ ਉਹਦੀ ਰਸੋਈ 'ਚ ਜਾ ਕੇ ਚੈੱਕ ਕਰੋ, ਹੁਣ ਗੱਭਰੂ ਦੀ ਰਫਤਾਰ ਚੈੱਕ ਕਰ, ਉਹਦੀ ਰਫਤਾਰ ਚੈੱਕ।
ਜੀ। ਹੂੰ।
ਉਹ ਕਹਿੰਦੇ ਜੀ ਖੰਡ ਵੀ ਲੈ ਗਏ, ਘਿਓ ਦੇ ਪੀਪੇ ਲੈ ਗਏ।
ਹੂੰ।
ਮੈਂ ਕਿਹਾ ਸ਼ੁਕਰ ਕਰੋ ਭਰਾਵੋ, ਉਹ ਤੋਂ ਮਿੱਟੀ ਨਹੀਂ ਚੁੱਕ ਕੇ ਲੈ ਗਏ।
ਜੀ।
ਮਤਲਬ ਕਿ ਐਸੀ ਹਾਲਤ ਹੈ ਕਿ ਕਿਆ ਕੁਝ ਹੋਰ ਜਾ ਰਿਹਾ ਹੈ, ਦੂਜੇ ਪਾਸੇ ਦਾ ਦਾਅਵਾ ਕੁਝ ਹੋ ਰਿਹਾ। ਪਰ ਡੱਲੇਵਾਲ ਸਾਹਿਬ ਹੋਰਾਂ ਦਾ ਮਾਮਲਾ ਜਿਹੜਾ ਨਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹਨਾਂ ਦਾ ਹੁਣ ਸਭ ਕੁਝ ਦਾਅ ਤੇ ਲੱਗਣਾ ਹੀ ਸੀਗਾ, ਲੱਗ ਚੁੱਕਾ ਜੀ।
ਹੂੰ। ਜੀ, ਇਹ ਤੇ ਬਹੁਤ ਪਹਿਲਾਂ ਹੀ ਤੁਸੀਂ ਗੱਲ ਕਹੀ ਸੀ ਕਿ ਵਾਪਸ ਮੁੜਨਾ ਬੜਾ ਔਖਾ ਹੈ।
ਮੈਂ ਦੱਸ ਦਿੱਤਾ ਸੀਗਾ ਤੁਹਾਨੂੰ ਕਿ ਇਹਨਾਂ ਦੇ ਖਿਲਾਫ ਯੂਨੀਅਨਾਂ ਵੀ ਸੀਗੀਆਂ, ਜੋ ਮਰਜ਼ੀ ਹੈ ਬਾਹਰੋਂ ਬਾਹਰ ਜੋ ਮਰਜ਼ੀ ਕਹੀ ਜਾਣ, ਉਹ ਇਦਾਂ ਕਰਦੇ ਜੀ ਅਸੀਂ ਨਿਖੇਧੀ ਕਰਦੇ ਹਾਂ, ਸੀਗੀਆਂ।
ਹੂੰ।
ਪਹਿਲਾਂ ਤੋਂ ਹੀ SKM ਦੇ ਸਪੋਰਟਰ ਇਹਨਾਂ ਦੇ ਉਲਟ ਸਨ, ਜਿਹੜੇ ਕਿਸਾਨ ਯੂਨੀਅਨਾਂ ਦਾ ਹਿੱਸਾ ਨਹੀਂ ਹੈ।
ਹੂੰ।
ਪਰ ਐਸਕੇਐਮ ਨੂੰ ਉਹ ਨਿੱਗਰ ਧਿਰ ਮੰਨਦੇ ਆ।
ਜੀ।
ਇਹਨਾਂ ਬਾਰੇ ਪਹਿਲਾਂ ਹੀ ਸ਼ੰਕੇ ਸੰਸੇ ਸੀਗੇ, ਹੁਣ ਰਹਿੰਦੀ ਖੁੰਦੀ ਕਸਰ ਸਰਕਾਰ ਨੇ ਕੱਢ ਦਿੱਤੀ ਆ। ਬਾਕੀ ਬਈ ਅੰਦਰ ਖਾਤੇ ਕੀ ਚੱਲਦਾ ਹੈ, ਫੂਡ ਪਾਣੀ ਦੀ ਜੋ ਗੱਲਬਾਤ ਹੈ, ਹੁਣ ਇਹ ਤਾਂ ਕੋਈ ਬੰਦਾ ਬਾਹਰੋਂ, ਹੁਣ ਆਪਾਂ ਅੰਦਰ ਤਾਂ ਝਾਕ ਨਹੀਂ ਸਕਦੇ, ਅੰਦਰੋਂ ਬਾਹਰ ਆ ਕੇ ਕੋਈ ਗੱਲ ਸਿੱਧ ਕਰ ਸਕਦਾ ਹੈ।
ਹੂੰ। ਜੀ ਜੀ। ਹਾਂ ਬਿਲਕੁਲ, ਉਹ ਉਸੇ ਗੱਲ ਨੂੰ ਹੀ ਆਪਾਂ ਮੰਨ ਸਕਦੇ ਹਾਂ। ਅਨਮੋਲ ਭੱਟੀ ਜੀ ਕਹਿ ਰਹੇ ਨੇ ਕਿ ਇਹ ਸਾਰੀ ਉਥਲ ਪੁਥਲ ਕਹਿੰਦੇ ਤਿੰਨ ਚਾਰ ਬੰਦਿਆਂ ਕਰਕੇ ਹੋ ਰਹੀ ਹੈ, ਕਹਿੰਦੇ ਬਾਕੀ ਤਾਂ ਮੋਹਰੇ ਹੀ ਹੈ। ਔਰ ਦੇਵ ਜੀ ਕਹਿ ਰਹੇ ਨੇ ਕਿ ਕਵਰ ਅਪ ਜਿਹੜਾ ਹੈ ਉਹ ਸਭ ਪਕੜਾ ਜਾਏਗਾ, ਕਹਿੰਦੇ ਝੂਠ।